ਤੁਸੀਂ ਵੇਖ ਰਹੇ ਹੋ ਜੀ Sanjhi Soch Tv ਤੇ ਮੈਂ ਹਾਂ ਗੁਰਿੰਦਰਪਾਲ ਸਿੰਘ। ਦਰਸ਼ਕੋ, ਅੱਜ ਸਹੁੰ ਚੁੱਕ ਸਮਾਗਮ ਹੋਇਆ। ਜੀ ਹਾਂ, ਐਮਐਲਏ sanjeev arora ਨੇ ਰਸਮੀ ਤੌਰ ਤੇ ਅੱਜ ਸਹੁੰ ਚੁੱਕੀ ਹੈ। ਵਿਧਾਇਕ ਦੀ ਸਹੁੰ ਉਸ ਨੂੰ ਕਿਹਾ ਜਾਂਦਾ ਹੈ ਜਦੋਂ ਬ- ਇੱਕ ਵਿਧਾਇਕ ਖਾਸ ਕਰਕੇ ਸਰਕਾਰੀ ਤਰੀਕੇ ਨਾਲ ਸੰਵਿਧਾਨ ਦੇ ਪ੍ਰਤੀ ਨਿਭਾਵਾਨੀ ਅਤੇ ਲੋਕ ਸੇਵਾ ਦੀ ਕਸਮ ਜਾਂ ਸਹੁੰ ਲੈਂਦੇ ਨੇ। ਤੇ ਇਸ ਸਮਾਗਮ ਦੌਰਾਨ ਵਿਧਾਇਕਾਂ ਨੂੰ ਵਿਧਾਨ ਸਭਾ ਦੇ ਸਪੀਕਰ ਜਾਂ ਕਿਸੇ ਹੋਰ ਅਧਿਕਾਰੀ ਵੱਲੋਂ ਸਹੁੰ ਚੁਕਾਈ ਜਾਂਦੀ ਹੈ। ਤੇ ਇਹ ਰਸਮ ਆਮ ਤੌਰ ਤੇ ਵਿਧਾਨ ਸਭਾ ਹਾਲ ਜਾਂ ਕਿਸੇ ਸਰਕਾਰੀ ਸਥਾਨ ਤੇ ਹੁੰਦਾ ਹੈ ਤੇ ਇਸ ਵਿੱਚ ਸਰਕਾਰੀ ਅਧਿਕਾਰੀ, ਪਾਰਟੀ ਆਗੂ ਅਤੇ ਕਈ ਵਾਰ ਮੀਡੀਆ ਦੀ ਵੀ ਮੌਜੂਦਗੀ ਹੁੰਦੀ ਹੈ। ਤੇ ਇਹ ਸਮਾਗਮ ਨਵੇਂ ਚੁਣੇ ਗਏ ਵਿਧਾਇਕ ਦੇ ਸੰਵਿਧਾਨਿਕ ਜ਼ਿੰਮੇਵਾਰੀ ਦੀ ਸ਼ੁਰੂਆਤ ਨੂੰ ਦਰਸਾਉਂਦਾ ਹੈ। ਲੁਧਿਆਣਾ ਪੱਛਮੀ ਵਿਧਾਨ ਸਭਾ ਹਲਕੇ ਦੀ ਜਿਮਨੀ ਚੋਣ ਵਿੱਚ ਆਮ ਆਦਮੀ ਪਾਰਟੀ ਦੇ ਉਮੀਦਵਾਰ sanjeev arora ਨੇ ਜਿੱਤ ਦਰਜ ਕੀਤੀ ਤਾਂ ਉਹਨਾਂ ਨੂੰ ਪੈਂਤੀ ਹਜ਼ਾਰ ਇੱਕ ਸੌ ਉਣਾਸੀ ਵੋਟਾਂ ਮਿਲੀਆਂ ਸੀਗੀਆਂ ਤੇ ਉਹ ਪਹਿਲੇ ਨੰਬਰ ਤੇ ਰਹੇ। ਤੇ ਦੂਜੇ ਨੰਬਰ ਤੇ ਰਹੇ ਸੀਗੇ ਭਾਰਤ ਭੂਸ਼ਣ ਆਸ਼ੂ, ਜੋ ਕਿ ਕਾਂਗਰਸ ਦੇ ਸੀਗੇ ਤੇ ਜਿਨ੍ਹਾਂ ਨੂੰ ਚੌਵੀ ਹਜ਼ਾਰ ਪੰਜ ਸੌ ਬਿਆਲੀ ਵੋਟਾਂ ਮਿਲੀਆਂ ਸਨ। ਤੇ ਤੀਜੇ ਨੰਬਰ ਤੇ ਰਹੇ ਸੀਗੇ ਜੀਵਨ ਗੁਪਤਾ, ਜਿਨ੍ਹਾਂ ਨੂੰ ਵੀਹ ਹਜ਼ਾਰ ਤਿੰਨ ਸੌ ਤੇਈ ਵੋਟਾਂ ਮਿਲੀਆਂ ਸਨ। ਤੇ ਚੌਥੇ ਨੰਬਰ ਤੇ ਸ਼੍ਰੋਮਣੀ ਅਕਾਲੀ ਦਲ ਦੇ ਪਰਉਪਕਾਰ ਸਿੰਘ ਘੁੰਮਣ ਰਹੇ ਸੀਗੇ, ਜਿਨ੍ਹਾਂ ਨੂੰ ਅੱਠ ਹਜ਼ਾਰ ਦੋ ਸੌ ਤਿੰਨ ਵੋਟਾਂ ਮਿਲੀਆਂ ਸੀਗੀਆਂ। ਸੋ sanjeev arora ਨੇ ਭਾਰਤ ਭੂਸ਼ਣ ਆਸ਼ੂ ਨੂੰ ਦਸ ਹਜ਼ਾਰ ਛੇ ਸੌ ਸੈਂਤੀ ਵੋਟਾਂ ਦੇ ਵੱਡੇ ਫਰਕ ਨਾਲ ਹਰਾਇਆ ਸੀ ਤੇ ਇਸ ਤਰੀਕੇ ਨਾਲ ਆਮ ਆਦਮੀ ਪਾਰਟੀ ਨੇ ਹੋਰ ਸਾਰੀਆਂ ਪਾਰਟੀਆਂ ਨੂੰ ਪਿੱਛੇ ਛੱਡ ਦਿੱਤਾ ਸੀ। ਤੇ ਚੋਣ ਜਿੱਤਣ ਤੋਂ ਬਾਅਦ ਪਾਰਟੀ ਵੱਲੋਂ ਲੋਕਾਂ ਦਾ ਧੰਨਵਾਦ ਵੀ ਕੀਤਾ ਗਿਆ ਸੀ ਕਿ ਉਹਨਾਂ ਨੇ ਪਾਰਟੀ ਉੱਤੇ ਭਰੋਸਾ ਕਰਕੇ ਉਹਨਾਂ ਨੂੰ ਵੱਡੀ ਜਿੱਤ ਦਿਵਾਈ ਹੈ। ਤੇ ਆਸ਼ੂ ਨੇ ਵੀ ਹਾਰ ਕਬੂਲੀ ਸੀ, ਜੋ ਜਨਤਾ ਨੂੰ ਉਹਨਾਂ ਫੈਸਲਾ ਦਿੱਤਾ ਸੀਗਾ ਉਸ ਨੂੰ ਸਵੀਕਾਰਿਆ ਸੀ ਤੇ ਉਹਨਾਂ ਨੇ sanjeev arora ਨੂੰ ਵਧਾਈ ਵੀ ਦਿੱਤੀ ਸੀ। ਸੋ ਆਮ ਆਦਮੀ ਪਾਰਟੀ ਦੇ ਉਮੀਦਵਾਰ sanjeev arora ਨੇ ਉੱਨੀ ਜੂਨ ਨੂੰ ਲੁਧਿਆਣਾ ਵਿੱਚ ਹੋਈ ਉਪ ਚੋਣ ਵਿੱਚ ਕਾਂਗਰਸ ਦੇ ਭਾਰਤ ਭੂਸ਼ਣ ਆਸ਼ੂ ਨੂੰ ਦਸ ਹਜ਼ਾਰ ਛੇ ਸੌ ਸੈਂਤੀ ਵੋਟਾਂ ਨਾਲ ਹਰਾਇਆ ਤੇ ਉਹਨਾਂ ਨੇ ਅੱਜ ਚੰਡੀਗੜ੍ਹ ਵਿਧਾਨ ਸਭਾ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਦੀ ਹਾਜ਼ਰੀ ਵਿੱਚ ਵਿਧਾਇਕ ਵਜੋਂ ਸਹੁੰ ਚੁੱਕੀ। ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਨੇ ਉਹਨਾਂ ਨੂੰ ਸਹੁੰ ਚੁਕਾਈ ਤੇ ਸਹੁੰ ਸਮੇਂ sanjeev arora ਨੇ ਕਿਹਾ ਕਿ ਉਹ ਦੇਸ਼ ਦੀ ਅਖੰਡਤਾ ਅਤੇ ਪ੍ਰਭੂਸੱਤਾ ਨੂੰ ਬਣਾਈ ਰੱਖਣਗੇ ਅਤੇ ਆਪਣੇ ਫਰਜ਼ਾਂ ਨੂੰ ਨਿਭਾਉਣ ਵਿੱਚ ਪੂਰੀ ਵਫਾਦਾਰੀ ਨਿਭਾਉਣਗੇ, ਵਫਾਦਾਰੀ ਦਿਖਾਉਣਗੇ। ਸੋ ਸਹੁੰ ਸਮਾਪਤ ਹੋਣ ਉਪਰੰਤ ਉਹਨਾਂ ਨੇ ਸਪੀਕਰ ਸੰਧਵਾਂ, ਸੂਬਾ ਪ੍ਰਧਾਨ ਅਮਨ ਅਰੋੜਾ ਅਤੇ ਆਮ ਆਦਮੀ ਪਾਰਟੀ ਦੇ ਆਗੂ ਮਨੀਸ਼ ਸਿਸੋਦੀਆ ਨਾਲ ਹੱਥ ਵੀ ਮਿਲਾਇਆ। ਸੋ ਉਪ ਚੋਣ ਦੌਰਾਨ ਆਪ ਦੇ ਮੁਖੀ ਅਰਵਿੰਦ ਕੇਜਰੀਵਾਲ ਨੇ ਕਿਹਾ ਸੀ ਕਿ ਜੋ sanjeev arora ਚੋਣ ਜਿੱਤਦੇ ਨੇ ਜੇਕਰ, ਤਾਂ ਉਹਨਾਂ ਨੂੰ ਕੈਬਨਿਟ ਵਿੱਚ ਸ਼ਾਮਲ ਕੀਤਾ ਜਾਵੇਗਾ। ਹੁਣ ਸਭ ਦੀ ਨਜ਼ਰ ਇਸ ਗੱਲ ਤੇ ਹੈ ਕਿ ਉਹ ਮੰਤਰੀ ਵਜੋਂ ਕਦੋਂ ਸਹੁੰ ਚੁੱਕਣਗੇ। ਤਾਂ ਆਮ ਆਦਮੀ ਪਾਰਟੀ ਦੇ ਉਮੀਦਵਾਰ sanjeev arora ਨੇ ਉੱਨੀ ਜੂਨ ਨੂੰ ਲੁਧਿਆਣਾ ਵਿਧਾਨ ਸਭਾ ਦੀ ਉਪ ਚੋਣ ਵਿੱਚ ਕਾਂਗਰਸ ਦੇ ਭਾਰਤ ਭੂਸ਼ਣ ਆਸ਼ੂ ਨੂੰ ਦਸ ਹਜ਼ਾਰ ਛੇ ਸੌ ਸੈਂਤੀ ਵੋਟਾਂ ਦੇ ਵੱਡੇ ਅੰਤਰ ਨਾਲ ਹਰਾਇਆ ਸੀਗਾ ਤੇ ਇਸ ਜਿੱਤ ਦੇ ਨਾਲ ਹੀ ਉਹਨਾਂ ਨੇ punjab vidhan sabha ਵਿੱਚ ਆਪਣੇ ਵਿਧਾਇਕ ਪਦ ਲਈ ਚੰਡੀਗੜ੍ਹ ਵਿਖੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਕੋਲੋਂ ਅੱਜ ਸਹੁੰ ਚੁੱਕੀ ਹੈ।
ਸੋ ਸਹੁੰ ਚੁੱਕਦੇ ਸਮੇਂ sanjeev arora ਨੇ ਭਾਰਤ ਦੇ ਸੰਵਿਧਾਨ ਲਈ ਆਪਣੇ ਮਨ ਵਿੱਚ ਸ਼ਰਧਾ ਅਤੇ ਵਫਾਦਾਰੀ ਦੀ ਗੱਲ ਕੀਤੀ ਤੇ ਉਹਨਾਂ ਨੇ ਇਹ ਵੀ ਕਿਹਾ ਕਿ ਉਹ ਭਾਰਤ ਦੀ ਅਖੰਡਤਾ ਅਤੇ ਪ੍ਰਭੂਸੱਤਾ ਨੂੰ ਬਣਾਈ ਰੱਖਣਗੇ ਅਤੇ ਆਪਣੇ ਫਰਜ਼ਾਂ ਨੂੰ ਇਮਾਨਦਾਰੀ ਨਾਲ ਨਿਭਾਉਣਗੇ। ਤੇ ਸਹੁੰ ਸਮਾਰੋਹ ਤੋਂ ਬਾਅਦ ਉਹਨਾਂ ਨੇ ਸਪੀਕਰ, ਸੂਬਾ ਪ੍ਰਧਾਨ ਅਤੇ ਆਮ ਆਦਮੀ ਪਾਰਟੀ ਦੇ ਵਰਿਸ਼ਠ ਆਗੂਆਂ ਨਾਲ ਵੀ ਹੱਥ ਮਿਲਾਇਆ ਜੀ ਤੇ ਮੁਲਾਕਾਤ ਕੀਤੀ। ਤੇ ਇਹ ਵੀ ਯਾਦ ਰਹੇ ਕਿ ਉਪ ਚੋਣ ਦੀ ਚੋਣ ਪ੍ਰਚਾਰ ਮੁਹਿੰਮ ਦੌਰਾਨ ਆਪ ਦੇ ਨੇਤਾ ਅਰਵਿੰਦ ਕੇਜਰੀਵਾਲ ਨੇ ਵਾਅਦਾ ਕੀਤਾ ਸੀ ਕਿ ਜੇਕਰ sanjeev arora ਜਿੱਤਦੇ ਹਨ ਤਾਂ ਉਹਨਾਂ ਨੂੰ ਪੰਜਾਬ ਸਰਕਾਰ ਦੀ ਕੈਬਨਿਟ ਵਿੱਚ ਵੀ ਮੰਤਰੀ ਬਣਾਇਆ ਜਾਵੇਗਾ। ਹੁਣ ਇਹ ਦੇਖਣਾ ਬਹੁਤ ਹੀ ਦਿਲਚਸਪ ਹੋਵੇਗਾ ਕਿ ਉਹ ਕਦੋਂ ਮੰਤਰੀ ਵਜੋਂ ਸਹੁੰ ਚੁੱਕਦੇ ਹਨ। ਸੋ ਅੱਜ ਕੁਲਤਾਰ ਸਿੰਘ ਸੰਧਵਾਂ ਵੱਲੋਂ ਉਹਨਾਂ ਨੂੰ ਸਹੁੰ ਚੁਕਾਈ ਗਈ ਹੈ।